ਕਲਸੀਆਂ ਕਲਾਂ ਦੀ।
ਮੈਂ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕਲਸੀ। ਜਿਹੜੀ ਅੱਜ ਦੀ ਮਿਣਤੀ ਸੀ, ਇਹਨਾਂ 2 ਸਾਲ ਤੋਂ ਲਟਕਦੀ ਆ ਰਹੀ ਆ। ਅਸੀਂ ਇਹਦੀ ਪਹਿਲਾਂ ਤਿੰਨ ਤਿੰਨ ਮੌਕੇ ਦੇ ਕੇ ਤੇ ਜਿਹੜੀ ਮਿਣਤੀ ਕਰਵਾ ਚੁੱਕੇ ਆ। ਬਾਅਦ ਚ ਜਦੋਂ ਫੇਰ ਅਸੀਂ ਜਾ ਕੇ ਇਹਦਾ ਸਿਰਾ ਕੱਢਿਆ ਤਾਂ ਬਾਅਦ ਚ ਸਰਪੰਚਾਂ ਦਾ ਵੀ ਮੈਨੂੰ ਇਹ ਮਨਜ਼ੂਰ ਨਹੀਂ ਗੀ। ਅਸੀਂ ਫਿਰ ਵੀ ਉਹ 'ਚੋਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਆਪਦੀ ਤਸੱਲੀ ਕਰ, ਜਿੱਥੇ ਤੇਰਾ ਜਾਪਦਾ ਤੈਨੂੰ ਵੀ ਮੈਂ ਇਹਨੂੰ ਨਹੀਂ, ਇਹ ਘੱਟ ਹੋਇਆ ਥਾਂ ਜਾਂ ਵੱਧ ਹੋਇਆ, ਚਲੋ ਦੁਬਾਰੇ ਮਿਣਤੀ ਹੋ ਗਈ, ਉਹ 'ਚ ਘੱਟ ਜੇ ਵੱਧ ਜੇ, ਸਾਨੂੰ ਉਹਦੇ ਬਾਰੇ ਕੋਈ ਦਿੱਕਤ ਨਹੀਂ ਗੀ। ਕਿਉਂ ਹਰ ਇੱਕ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ ਵਾ। ਤੇ ਅੱਜ ਅਸੀਂ ਜਿਹੜੀ ਰਲ ਮਿਲ ਕੇ ਸਾਰੇ ਇੱਕ ਤਾਂ ਇੱਕ ਭਾਈਚਾਰੇ ਦੇ ਤੌਰ ਤੇ ਅਸੀਂ ਜਿਹੜੀ ਅੱਜ ਸਾਰੇ ਦੋ ਧਿਰਾਂ ਨੇ ਮਿਣਤੀ ਕਰਵਾਈ ਆ। ਕੁਝ ਮਿਣਤੀ ਰਹਿ ਗਈ ਆ ਦੋ ਤਿੰਨਾਂ ਗਲੀਆਂ ਦੀ, 5 ਵੱਜ ਗਏ, ਫਿਰ ਅਫਸਰ ਜਿਹੜੇ ਛੁੱਟੀ ਦੂਰ ਦੂਰ ਜਾਣਾ ਤਾਂ ਛੁੱਟੀ ਕਰ ਗਏ ਆ। ਸਵੇਰੇ ਉਹਨਾਂ ਦੋ ਬੰਦੇ ਘਲਾ ਕੇ ਤੇ ਬਾਕੀ ਮਿਣਤੀ ਕਢਾ ਕੇ ਤੇ ਭਰ ਕੇ ਕਾਗਜ਼ ਪੁਰ ਕਰਕੇ ਉਹਦੀ ਰਿਪੋਰਟ ਜਿਹੜੀ ਸਾਨੂੰ ਸੌਂਪ ਦੇਣਗੇ, ਡੀਡੀਪੀਓ ਨੂੰ, ਬੀਡੀਓ ਨੂੰ ਇਹ ਰਿਪੋਰਟ ਸੌਂਪ ਦੇਣਗੇ।
ਕੀ ਇਹ ਤਿੰਨ ਵਾਰ ਇਹ ਤੁਹਾਡੇ ਪਿੰਡ ਦੀ ਮਿਣਤੀ ਹੋ ਰਹੀ ਹੈ, ਕੀ ਸਰਪੰਚ ਸਾਹਿਬ ਵੱਲੋਂ ਜਾਂ ਬੀਡੀਓ ਸਾਹਿਬ ਵੱਲੋਂ ਕੋਈ ਸੰਤੁਸ਼ਟੀ ਨਹੀਂ ਹੋ ਰਹੀ ਇਹਦੀ?
ਪਤਾ ਨਹੀਂ, ਅਸੀਂ ਤਾਂ ਪਹਿਲਾਂ ਵੀ ਜਦੋਂ ਆਏ ਨਾ ਆਖਿਆ ਇਹ 40,000 ਦਾ, 40 ਲੱਖ ਦਾ ਕੰਮ ਹੋਇਆ ਤਾਂ ਅਸੀਂ ਉਹ ਵੀ ਮਨਜ਼ੂਰ ਕਰ ਲਿਆ ਵੀ ਕੋਈ ਗੱਲ ਨਹੀਂ, ਤੇ ਜਿੰਨਾ ਵੀ ਹੋਇਆ ਚਲੋ ਗਲਤ ਹੋਵੇ ਸਹੀ ਹੋਵੇ, ਉਹਨਾਂ ਨੂੰ ਪਰ ਸਹੀ ਦਾ ਦਰਜਾ ਹੀ ਦੇ ਦਿੱਤਾ। ਪਰ ਇਹਨਾਂ ਦੇ ਮਨ 'ਚ ਜਿਹੜੀ ਨਹੀਂ ਸੰਤੁਸ਼ਟੀ ਵੀ ਸਾਡਾ ਜਿਹੜਾ ਹੱਕ ਨਹੀਂ ਪੂਰਾ ਹੋਇਆ, ਉਹ 'ਚ ਇਹਨਾਂ ਦੁਬਾਰੇ ਮਿਣਤੀ ਤਾਂ ਰਖਵਾਈ ਆ।
ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਧੱਕਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ। ਜੇ ਉਹਨਾਂ ਦਾ ਥਾਂ ਬਣਦਾ ਹੋਰ, ਜੇ ਹੋਰ ਉਹਨਾਂ ਦੇ ਪੈਸੇ ਬਣਦੇ ਆ ਜਾਂ ਕੋਈ ਮਿਣਤੀ ਵੱਧ ਘਟਦੇ ਆ, ਵੱਧ ਜੇ ਵਧਣਗੇ ਤਾਂ ਵੱਧ ਪੈ ਜਾਣ, ਜੇ ਘਟਣਗੇ ਘੱਟ ਪੈ ਜਾਣ। ਸਾਨੂੰ ਜੀ ਕੋਈ ਦਿੱਕਤ ਨਹੀਂ ਗੀ, ਪੈਸੇ ਸੰਗਤ ਦੇ ਆ, ਸਾਡਾ ਤਾਂ ਹੈ ਕੁਛ ਨਹੀਂ ਗਾ। ਅਸੀਂ ਤਾਂ ਇੱਕ ਪਿੰਡ ਦੇ ਜਿਹੜੇ ਸੰਗਤ ਦੇ ਸੇਵਾਦਾਰ ਆ, ਸੇਵਾ ਕਰਨ ਡਏ ਆ। ਤੇ ਅਸੀਂ ਇਹ ਚੀਜ਼ ਨੂੰ ਜਿਹੜਾ ਅਸੀਂ ਜੋਨ ਲਾ ਕੇ 2 ਸਾਲ ਤੋਂ ਰਹੇ ਆ, 24 ਮਹੀਨੇ ਹੋ ਗਏ ਆ, ਇਹ ਚੀਜ਼ ਦੀਆਂ ਤਿਆਰੀਆਂ ਵੜਦੇ ਰਹੇ ਆ ਤੇ ਤਿਆਰੀ ਕਰਵਾਈ ਆ। ਇਹ ਸੰਗਤ ਦੇ ਰੂਬਰੂ ਜਿਹੜੀ ਸੰਗਤ ਦੇ ਪਿੰਡ ਦੀ ਪ੍ਰੋਗਰਾਮ ਆ, ਸਾਡਾ ਇਹ 'ਚ ਕੋਈ ਨਹੀਂ, ਇਹ ਸੰਗਤ ਦੀ ਪਿੰਡ ਦੀ ਪ੍ਰਾਪਰਟੀ ਆ।
ਕਿਹੜਾ ਪਿੰਡ ਹੈ ਤੇ ਕੀ ਇਹ ਮਸਲਾ?
ਮੇਰਾ ਨਾਂ ਸਾਹਿਬ ਸਿੰਘ ਫੌਜੀ, ਪਿੰਡ ਕਲਸੀਆਂ ਕਲਾਂ ਹੈ। ਇਹ ਸਰ 2 ਸਾਲ ਤੋਂ ਸਾਡਾ ਇਹ ਜਿਹੜਾ ਇਨਕੁਆਇਰੀ ਚੱਲ ਰਹੀ ਹੈ ਪਿੰਡ ਦੀ।
ਕਿਸ ਚੀਜ਼ ਦੀ ਇਨਕੁਆਇਰੀ ਚੱਲ ਰਹੀ ਹੈ?
ਮਤਲਬ ਇਹ ਪਿੰਡ ਦੀਆਂ ਗ੍ਰਾਂਟਾਂ ਬਾਰੇ, ਕਿ ਜੋ ਪਿੰਡ 'ਚ ਆਈਆਂ ਗ੍ਰਾਂਟਾਂ ਖਰਚ ਹੋਈਆਂ ਕਿੰਨੀਆਂ, ਲੱਗੀਆਂ ਕਿੰਨੀਆਂ ਹੈ। ਤਿੰਨ ਵਾਰ ਮਿਣਤੀ ਪਹਿਲਾਂ ਵੀ ਹੋ ਚੁੱਕੀ ਆ, ਜਿਹਦਾ ਬਕਾਇਦਾ ਸਾਡੇ ਕੋਲ ਰਿਜ਼ਲਟ ਵੀ ਆ ਚੁੱਕਾ ਹੈ। ਪਰ ਉਹਦੇ ਵਿੱਚ ਕੀ ਆ, ਸਰਪੰਚ ਸਾਹਿਬ ਹਾਜ਼ਰ ਨਹੀਂ ਹੁੰਦੇ, ਨਾ ਉਹ ਤੋਂ ਇੱਥੋਂ ਅਫਸਰ ਆਉਂਦੇ ਸੀ, ਆ ਕੇ ਮੁੜ ਜਾਂਦੇ ਸੀ। ਇਹਨੂੰ ਫੋਨ ਕਰਦੇ ਸੀ, ਇਹ ਕਦੀ ਕਹਿੰਦਾ ਵੀ ਮੈਂ ਅੱਜ ਇੱਥੇ ਗਿਆ, ਅੱਜ ਇੱਥੇ ਗਿਆ, ਬਕਾਇਦਾ ਲੈਟਰ ਵੀ ਇਹਨੂੰ ਨਿਕਲਦਾ ਸੀ। ਪਰ ਦੁਬਾਰਾ ਇਹਨੂੰ ਫੇਰ ਇਹ ਉਹਨਾਂ ਲਾਸਟ ਮੌਕਾ ਦਿੱਤਾ, ਇਹ ਹਾਜ਼ਰ ਹੋਏ, ਅੱਜ ਹਾਜ਼ਰ ਹੋਏ ਆ। ਪਰ ਅੱਜ ਵੀ ਇਹਨਾਂ ਕੁਝ ਕਹਿਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਬਾਅਦ ਦੇ ਵਿੱਚ ਹੁੰਦਾ ਹੈ ਵੀ ਇੱਥੇ ਹਾਜ਼ਰ ਨਹੀਂ ਹੋਣਾ, ਉੱਥੇ ਜਾ ਕੇ ਕਹਿ ਆਉਣਾ ਹੈ ਵੀ ਮੈਂ ਜਿਹੜੀ ਮਿਣਤੀ ਹੈ ਨਾ ਮੇਰੀ ਗੈਰ ਹਾਜ਼ਰੀ 'ਚ ਕਰਵਾਈ ਹੈ।
ਨਹੀਂ, ਅੱਜ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਿਣਤੀ ਕਰਾਈ ਗਈ?
ਅੱਜ ਉਹਨਾਂ ਦੀ ਹਾਜ਼ਰੀ 'ਚ ਹੋਈ ਆ, ਉਹਨਾਂ ਦੀ ਵਗੈਰਾ ਨਾਲ ਵੀਡੀਓ, ਫੋਟੋਆਂ, ਸਭ ਕੁਝ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਜੋ ਐਸਡੀਓ ਸਾਹਿਬ, ਜੇਈ ਸਾਹਿਬ ਨੇ ਮਿਣਤੀ ਕੀਤੀ ਆ, ਇਹਦਾ ਸਹੀ ਇਨਸਾਫ ਹੋਵੇ।
ਜੋ ਪਹਿਲਾਂ ਮਿੰਤੀ ਹੋਈ ਆ, ਚਲੋ ਉਹਦਾ ਰਿਜ਼ਲਟ ਸਾਡੇ ਕੋਲ ਆ ਗਿਆ, ਹੁਣ ਦੁਬਾਰਾ ਮਿੰਤੀ ਜਿਹੜੀ ਹੋਊਗੀ ਉਹਦਾ ਵੀ ਆ ਜਾਊਗਾ। ਫਿਰ ਅਸੀਂ ਦੋਵਾਂ ਦਾ ਮੇਲ ਕਰਕੇ ਵੇਖ ਲਾਂਗੇ ਵੀ ਮਿੰਤੀ ਇਹਨਾਂ ਦੀ ਸਹੀ ਹੋਈ ਆ ਜਾਂ ਬਾਅਦ ਚ ਕੋਈ ਵੱਧ ਘੱਟ ਹੋਇਆ, ਇਹਦਾ ਬਾਅਦ ਚ ਪਤਾ ਲੱਗੂਗਾ।
ਦੇ ਵਿੱਚ ਜਿਹੜੀ ਮਿੰਤੀ ਪੰਚਾਇਤ ਵੱਲੋਂ ਤਾਂ ਇੱਕ ਕਰਵਾਈ ਜਾ ਰਹੀ ਹੈ, ਕੀ ਇਹ ਸਾਰਾ ਮਸਲਾ ਜੀ?
ਇਹ ਡੀਡੀਪੀਓ ਸਾਹਿਬ ਵੱਲੋਂ ਐਕਸੀਅਨ ਪੰਚਾਇਤੀ ਰਾਜ ਨੂੰ ਆਈ ਸੀਗੀ ਲੈਟਰ ਵੀ ਸਰਪੰਚ ਸਾਹਿਬ, ਸਾਬਕਾ ਸਰਪੰਚ ਬਖਸ਼ੀਸ਼ ਸਿੰਘ ਨੇ ਕਿਹਾ ਸੀ ਵੀ ਮੇਰੀ ਹਾਜ਼ਰੀ ਦੇ ਵਿੱਚ ਜਿਹੜੀ ਆ ਉਹ ਮਿੰਤੀ ਨਹੀਂ ਕੀਤੀ ਗਈ ਜਿਹੜੀ ਪਹਿਲਾਂ ਹੋਈ ਹੈ।
ਜੀ।
ਤੇ ਉਹ ਸਾਡੀ ਜਿਹੜੀ ਟੀਮ ਹੈ ਪੂਰੀ, ਜਿਹਦੇ ਵਿੱਚ ਸੋਖੀ ਜੀ, ਜੇਈ ਸਾਹਿਬ, ਹਰਪ੍ਰੀਤ ਜੀ, ਪੂਰੀ ਟੀਮ ਨਾਲ ਲੈ ਕੇ ਆਪਾਂ ਕਰ ਰਹੇ ਆ। ਇਹ ਮਿੰਤੀ ਚੱਲ ਰਹੀ ਹੈ। ਜੋ ਵੀ ਇਹਦੇ ਮਿੰਤੀ ਮੁਤਾਬਕ ਰਿਜ਼ਲਟ ਹੋਊਗਾ, ਉਹ ਅਸੀਂ ਆਪਣਾ ਐਕਸੀਅਨ ਸਾਹਿਬ ਥਰੂ ਡੀਡੀਪੀਓ ਸਾਹਿਬ ਨੂੰ ਭੇਜ ਦਿਆਂਗੇ।
ਸਰ, ਜਿਹੜੀ ਪਹਿਲਾਂ ਮਿੰਤੀ ਹੋਈ ਸੀ ਉਹਦੇ ਵਿੱਚ ਸਰਪੰਚ ਸਾਹਿਬ ਮੌਜੂਦ ਨਹੀਂ ਸੀ, ਤਾਂ ਦੁਬਾਰਾ
ਹਾਂਜੀ, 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 ਸਰਪੰਚ ਸਾਹਿਬ ਨੇ ਲਿਖਤੀ ਦਿੱਤਾ ਸੀ ਵੀ ਮੈਂ ਮਿੰਤੀ ਦੇ ਵਿੱਚ ਹਾਜ਼ਰ ਨਹੀਂ ਸੀ, ਇਸ ਕਰਕੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਜਿਹੜੀ ਮਿੰਤੀ ਕੀਤੀ ਜਾਵੇ।
ਤੇ ਸਰ, ਜਿਹੜੀ ਕੋਈ ਪਿੰਡ ਦੀ ਗ੍ਰਾਂਟ ਕੋਈ ਪਤਾ ਹੈ ਜੀ ਕਿੰਨੀ ਜਿਹੜੀ ਆਈ ਸੀ ਉਦੋਂ?
ਇਹ ਪੂਰਾ ਆਪਾਂ ਡਾਟਾ ਕੱਢ ਕੇ ਤੇ ਫਿਰ ਤੁਹਾਨੂੰ ਬਾਅਦ ਚ ਦੱਸ ਦਾਂਗੇ ਜੀ, ਉਹ ਡਿਟੇਲ ਲੈ ਕੇ ਜੀ ਕਿੰਨੀ ਆਈ ਹੈ, ਰਿਕਾਰਡ ਮੁਤਾਬਕ ਮੰਗਾ ਲਿਆ ਜਾਏਗਾ ਜੀ, ਉਹਦੇ ਮੁਤਾਬਕ ਦੱਸਤਾ ਜਾਏਗਾ। ਅਸੀਂ ਟੋਟਲ ਅਸੈਸਮੈਂਟ ਕਰ ਦੇਣੀ ਹੈ ਵੀ ਇੰਨੀ ਗ੍ਰਾਂਟ ਜਿਹੜੀ ਆ ਦੋਵਾਂ ਪਾਰਟੀਆਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਅਤੇ ਸਾਬਕਾ ਸਰਪੰਚ ਦੇ ਵਿੱਚ ਜਿੰਨੀ ਲੱਗੀ ਆ, ਉਹ ਅਸੀਂ ਬਣਾ ਕੇ ਐਬਸਟ੍ਰੈਕਟ ਭੇਜ ਦਾਂਗੇ।